ਅੱਜ ਚੱਲੇ ਆ ਆਪਣੇ ਭਰਾ ਸੋਨਮਿੰਦਰ ਸਰ ਪ੍ਰਿੰਟਿੰਗ ਪ੍ਰੈਸ ਵਾਲੇ ਕੋਲ। ਲਓ ਵੀ ਮਿੱਤਰੋ, ਅੱਜ ਆ ਖਾਸ ਆਫਰ।
ਉਹ ਬੱਲੇ ਉਹ ਬੱਲੇ ਬੱਲੇ ਭਾਈ, ਅੱਜ ਕਿੱਦਾਂ ਯਾਦ ਕਰਿਆ?
ਬਾਈ ਜੀ, ਕੀ ਹਾਲ ਹੈ? ਹੋਰ ਸਾਹਿਬ, ਕੀ ਹਾਲ ਨੇ? ਮੈਨੂੰ ਪਤਾ ਲੱਗਿਆ ਸੀਗਾ ਵੀ ਬਹੁਤ ਵਧੀਆ ਆਫਰ ਦੇ ਰਹੇ ਆ। ਆਫਰ ਕਿਆ ਹੈ?
ਆਫਰ ਹੈ, ਆਫਰ ਹੈ ਜੀ ਸਾਡੇ ਕੋਲ ਬਹੁਤ ਕੁਛ ਹੈ ਜੀ ਆਫਰਾਂ ਨੂੰ।
<laughs> ਮੈਨੂੰ ਆਫਰ ਦੱਸੋ ਜਿਹੜੀ ਆਫਰ ਬਾਰੇ ਮੈਨੂੰ ਪਤਾ ਲੱਗਿਆ ਸੀ।
ਆਫਰ ਦੇਖੋ ਜੀ, ਆਹ ਡੱਬੇ ਆ ਜੀ ਚੀਜ਼ ਵਾਲੇ, ਦੇਖੋ ਕਿੰਨਾ ਸੋਹਣਾ ਡੱਬਾ ਹੈ ਜੀ।
ਠੀਕ ਹੈ ਜੀ। ਵਿਆਹਾਂ 'ਚ ਦੇਣ ਵਾਸਤੇ
ਦੋ ਖਾਨੇ ਪਾਓ, ਤਿੰਨ ਖਾਨੇ ਬਣਾਓ।
ਉਹ ਖਾਣੇ ਤੁਸੀਂ ਬਣਾ ਕੇ ਦੋਗੇ?
ਹਾਂ ਹਾਂ, ਇਹਦੇ ਵਿੱਚ ਪਾਕਟ ਦੇ ਵਿੱਚ ਆਪਾਂ ਵਿਆਹ ਦਾ ਕਾਰਡ ਪਾ ਕੇ ਦਵਾਂਗੇ, ਕੁਛ ਵੀ ਪਾਓ।
ਸੋ ਡਰਾਈ ਫਰੂਟ ਤੇ ਕਿਆ ਆਫਰ ਕਿਆ ਇਹਦੇ ਪਰ?
ਇਹ ਆਫਰ ਨੱਬੇ ਰੁਪਏ ਰੇਟ ਹੈ ਜੀ ਇਹਦਾ।
ਨੱਬੇ ਰੁਪਏ ਬਾਈ ਨੇ ਕਿਹਾ, ਪਰ ਆਪਾਂ ਸਪੈਸ਼ਲੀ ਚੱਲ ਕੇ ਆਏ ਨਾ ਬਾਈ ਆਪਣੇ ਏਰੀਆ ਦੇ ਵਿੱਚ।
ਹੂੰ
ਮੈਨੂੰ ਹੋਰ ਡਿਸਕਾਊਂਟ ਦੇ ਦੇ ਇਹਦੇ ਪਰ, ਦਸ ਰੁਪਏ ਹੋਰ ਕਰ ਦੇ ਡਿਸਕਾਊਂਟ।
ਚੱਲ ਤੁਸੀਂ ਕਹਦਾ ਯਾਰ, ਹੋ ਗਿਆ ਗਿੱਲ ਸਾਹਿਬ, ਕਮਾਲ, ਚੱਕੋ।
ਸੋ ਆਪਣੇ ਕਰਕੇ ਇਹ ਅੱਸੀ ਰੁਪਏ ਦਾ ਇੱਕ
ਅੱਸੀ ਰੁਪਏ ਡੱਬਾ ਲਾਵਾਂਗੇ ਜੀ, with printing, with complete tray, ਦੋ ਖਾਨੇ, ਤਿੰਨ ਖਾਨੇ, ਸਿੰਗਲ, ਜਿਹੜੀ ਮਰਜ਼ੀ ਲਓ, ਵਿਦ ਕਾਰਡ, ਤਿੰਨ ਦਿਨ ਦਾ ਟਾਈਮ।
ਵਿਦ ਕਾਰਡ। ਕੀ ਬਾਤ! ਸੋ ਜਿਵੇਂ ਕਿ ਤੁਹਾਨੂੰ ਪਤਾ ਹੈ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਇਸ ਵੇਲੇ, ਸੋ ਹਰੇਕ ਬੰਦੇ ਨੂੰ ਇਦਾਂ ਦੇ ਕਾਰਡਾਂ ਦੀ ਲੋੜ ਹੈ ਜਿਹ 'ਚ ਕੀ ਮਠਿਆਈ ਪਾ ਕੇ ਦਿੱਤੀ ਜਾਵੇ। ਸੋ ਆਪਣੇ ਕਰਕੇ ਜੇ ਤੁਸੀਂ ਮਾਸਟਰ ਜੀ ਮੋਰਿੰਡੇ ਵਾਲੇ ਦੀ ਵੀਡੀਓ ਦੇਖਦੇ ਹੋ ਤਾਂ ਤੁਹਾਨੂੰ ਇਹ ਅੱਸੀ ਰੁਪਏ ਦਾ ਲੱਗੇਗਾ।
ਹੂੰ ਅੱਸੀ ਦਾ ਲਾਵਾਂਗੇ ਜੀ, ਕਲਰ ਹੋਰ ਵੀ ਮਿਲ ਜਾਣਗੇ।
ਕਲਰ ਹੋਰ ਵੀ ਹੈ, ਡਿਜ਼ਾਈਨਿੰਗ ਹੋਰ ਵੀ ਹੈ।
ਹਾਂ ਹਾਂ,
ਦੇਖੋ, ਕਾਰਡ ਬੜਾ ਸੋਹਣਾ ਹੈ, ਡੱਬਾ ਬਹੁਤ ਸੋਹਣਾ ਹੈ ਤੇ ਵਿੱਚ ਤੁਸੀਂ ਇਹਨੂੰ
ਆਹ ਦੇਖੋ ਜਿਵੇਂ ਗੋਲਡਨ ਕਲਰ ਮਿਲ ਗਿਆ।
ਇਹਨੂੰ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਇਹਨੂੰ ਕਸਟਮਾਈਜ਼ ਵੀ ਕਰਵਾ ਸਕਦੇ ਆ।
ਹੂੰ
ਸੋ ਸਭ ਜੀ ਦਿਖਾ।
ਆਹ ਦੇਖੋ ਐ ਖੁੱਲ੍ਹਦਾ।
ਹਾਂ, ਅੱਛਾ, ਲੌਕ ਵੀ ਲੱਗ।
ਆਹ ਦੇਖੋ, ਆਹ ਦੋ ਖਾਨੇ ਵਾਲਾ ਆ ਵੀ, ਇਹਦੇ ਵਿੱਚ ਤੁਹਾਡੇ ਵਿਆਹ ਦੀ ਆਫ ਆਈ ਜਾਣੀ।
ਜੇ ਬੰਦਾ ਕਹੇ ਵੀ ਮੈਨੂੰ ਥੋੜਾ ਹੋਰ ਤਰ੍ਹਾਂ ਚਾਹੀਦਾ, ਜੇ ਬਜਟ ਹੋ।
ਆਹ ਰੋਲ ਬਹੁਤ ਹੈ ਜੀ, ਦੇਖੋ ਢੇਰਾਂ ਦੇ ਢੇਰ ਪਏ ਜੀ, ਦੇਖੋ।
ਅੱਛਾ, ਇਹਨਾਂ ਸਾਰਿਆਂ ਤੇ ਆਫਰ ਮਿਲੂ?
ਆਹ ਸਭ ਤੇ ਦਊਂਗੇ ਜੀ ਆਫਰ। ਜਿਵੇਂ ਸਪੋਜ਼ ਆਹ ਹੈ ਦੇਖੋ, ਇਹ ਹੁਣ ਸੌ ਰੁਪਏ ਦਾ ਜੀ, ਦੇਖੋ ਇਹ ਮਾਰਕੀਟ 'ਚ ਬਹੁਤ ਡਿਜ਼ਾਈਨ ਆ, ਦੇਖੋ।
ਲਓ ਜੀ, ਮਾਰਕੀਟ ਦੇ ਵਿੱਚ ਇਹ ਆਪਾਂ ਕਿੰਨੇ ਦਾ ਲਾਉਂਗੇ?
ਤੁਸੀਂ ਦੱਸੋ ਕਿੰਨੇ ਲਾਉਣਾ, ਉਹਨੇ ਦਾ ਲਾ ਦੇਣਾ।
ਅੱਛਾ, ਤੁਸੀਂ ਆ ਕੇ ਮੇਰਾ ਨਾਂ ਲੈਣਾ ਬਸ, ਆਫਰ ਜਿਹੜੀ।
ਮਾਸੀ ਦਾ ਨਾਂ ਲਾਓ, ਚੱਕੋ ਨੱਬੇ ਰੁਪਏ ਨੂੰ।
ਦੇਖੋ ਕਿੰਨਾ ਸ਼ਾਨਦਾਰ ਹੈ, ਡਿਜ਼ਾਈਨਿੰਗ ਦੇਖੋ ਕਿੰਨੀ ਵਧੀਆ।
ਹਾਂ, ਇਹੋ ਜਿਹੇ ਬਹੁਤ ਪਏ, ਦੇਖੋ ਜੀ ਕਿੰਨੇ ਪਏ, ਜਾਰ ਵਾਲੇ ਪਏ ਆ, ਜਿਹੜੇ ਮਰਜ਼ੀ ਪਏ ਆ।
ਜਿੱਦਾਂ ਦੇ ਤੁਸੀਂ ਕਹੋਗੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ।
ਹਾਂ, ਇੱਕ ਹੋਰ ਦਿਖਾਉਣਾ ਤੁਹਾਨੂੰ।
ਹੋਰ ਦਿਖਾਓ ਜੀ, ਹੋਰ ਲਿਆਓ।
ਕੋਈ ਭਾਈ ਬੰਦਾ ਹੈ, ਡੱਬਾ ਬਹੁਤ ਹੈਵੀ ਹੈ ਇਹ, ਇਹ 'ਚ ਵੀ ਟਰੇ ਪੈਂਦੀ ਆ, ਇਹ ਇਹ 'ਚ ਪਾਕਟ ਹੈ, ਇਹਦੇ ਵਿੱਚ ਕਾਰਡ ਪੈ ਜਾਂਦਾ ਜੀ।
ਅੱਛਾ, ਕੀ ਬਾਤ ਆ, ਇੱਥੇ ਪਾਕਟ ਲੱਗੀ ਹੋਈ ਹੈ।
ਹੂੰ ਹਾਂ, ਇਹ ਚੱਕੋ ਸੱਠ ਰੁਪਏ 'ਚ।
ਇਹ ਸਿਰਫ ਸੱਠ ਰੁਪਏ, ਸਿਰਫ ਸੱਠ ਰੁਪਏ ਚ ਪੂਰਾ ਵਿਦ ਕਾਰਡ, ਵਿਦ ਡੱਬਾ, ਸਾਰਾ ਕੁਝ।
ਆ ਇੱਕ ਆਫਰ ਹੋਰ ਹੈ ਇਹਦੇ 'ਚ, ਨੈਟ ਤੋਂ ਜਿਹੜਾ ਮਰਜ਼ੀ ਡਿਜ਼ਾਈਨ ਲਿਆਓ, ਉਹੀ ਛਾਪ ਕੇ ਦੇਵਾਂਗੇ।
ਹਾਂ, ਮਠਿਆਈ ਨਹੀਂ ਪਾ ਕੇ ਦੇ ਸਕਦੇ। ਹਾਂ, ਇੱਕ ਉਹੀ ਡਿਜ਼ਾਈਨ ਬਣਾ ਕੇ ਦੋਗੇ, ਜਿਹੜਾ ਮਰਜ਼ੀ ਲਿਆਓ, ਚਾਹੇ ਤੁਹਾਡਾ ਬਜਟ ਜ਼ਿਆਦਾ ਹੈ ਚਾਹੇ ਘੱਟ ਹੈ, ਪਰ ਤੁਹਾਡੇ ਲਈ ਇੱਥੇ ਆਫਰ ਤਿਆਰ ਹੈ।
ਹੂੰ ਹੂੰ ਹਾਂ।
ਤੁਸੀਂ ਆਉਣਾ ਸ਼ਹਿਰ ਮੋਰਿੰਡੇ ਦੇ ਵਿੱਚ ਹੈ। ਇਹ ਹੈ ਆਪਣਾ ਸਰ ਪ੍ਰਿੰਟ ਪ੍ਰਿੰਟਿੰਗ।